ਵੱਧ ਰਹੀ ਗਰਮੀ ਵਿੱਚ ਪਾਣੀ ਦਾ ਕਿਵੇਂ ਸਦਉਪਯੋਗ ਕਰਨਾ ਚਾਹੀਦਾ ਹੈ, ਕੀ ਸੰਦੇਸ਼ ਦੇਣਾ ਚਾਹੋਗੇ ਇਲਾਕਾ ਨਿਵਾਸੀਆਂ ਨੂੰ?
ਮੈਂ ਸੁਪਰਡੈਂਟ ਬਲਾਕ ਹਾਜੀਪੁਰ ਔਰ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜੋ ਪ੍ਰਸ਼ਨ ਕੀਤਾ ਪਾਣੀ ਬਾਰੇ, ਬਹੁਤ ਵਧੀਆ ਕੀਤਾ ਹੈ। ਔਰ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਪਾਣੀ ਦੀ ਵਰਤੋਂ ਆ, ਉਹ ਬੜੀ ਸਮਝ ਨਾਲ, ਸੂਝ-ਬੂਝ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਸਾਨੂੰ ਮਿਲਣਾ ਨਹੀਂ ਆ। ਕਿਉਂਕਿ ਮੈਂ ਇੱਕ ਨਿਊਜ਼ ਦੇਖੀ ਸੀ ਦਿੱਲੀ ਦੀ, ਉਹ ਦਿੱਲੀ ਦੇ ਵਿੱਚ ਪਾਣੀ ਦੀ ਕਾਫੀ ਦਿੱਕਤ ਲੋਕਾਂ ਨੂੰ ਮਹਿਸੂਸ ਹੋ ਰਹੀ ਸੀ, ਕਿਉਂਕਿ ਟੈਂਕਰ ਆਉਂਦਾ ਸੀ ਤੇ ਟੈਂਕਰ ਇੱਕ ਸੀ, ਪਰ ਲੋਕ ਮੈਨੂੰ ਲੱਗਦਾ ਸੀ 400-500 ਦੇ ਲੋਕ ਦੇ ਕਰੀਬ ਸੀ, ਤੇ ਉਹ ਆਪਣੀਆਂ ਬਾਲਟੀਆਂ ਨੂੰ ਲੈ ਕੇ, ਜੋ ਵੀ ਉਹਨਾਂ ਦੇ ਬਰਤਨ ਵਗੈਰਾ ਆ, ਉਹ ਪਾਣੀ ਸੰਭਾਲ ਕਰ ਰਹੇ ਸੀ। ਠੀਕ ਹੈ, ਇਸ ਲਈ ਮੈਂ ਬੇਨਤੀ ਕਰਨਾ ਕਿ ਅਸੀਂ ਪੰਜਾਬ 'ਚ ਸਾਨੂੰ ਇੱਦਾਂ ਦੀ ਸਾਨੂੰ ਦਿੱਕਤ ਨਾ ਪੇਸ਼ ਆਵੇ, ਇਸ ਲਈ ਪਾਣੀ ਦੀ ਵਰਤੋਂ ਘੱਟ ਤੋਂ ਘੱਟ ਕਰੋ, ਲੋੜ ਦੇ ਅਨੁਸਾਰ ਹੀ ਪਾਣੀ ਦੀ ਵਰਤੋਂ ਕਰੋ। ਔਰ ਮੈਂ ਕਈ ਪਿੰਡਾਂ 'ਚ ਦੇਖਿਆ ਕਿ ਜੋ ਵਾਟਰ ਸਪਲਾਈ ਦਾ ਪਾਣੀ ਆਉਂਦਾ, ਤੇ ਉਹ ਕਈਆਂ ਦੇ ਘਰਾਂ ਦੇ ਵਿੱਚ ਵੇਖਿਆ ਵੀ ਜਿਹੜੀਆਂ ਮਤਲਬ ਨਲ ਹੁੰਦੀਆਂ, ਟੂਟੀਆਂ ਹੁੰਦੀਆਂ, ਓਪਨ ਵਿੱਚ ਹੁੰਦੀਆਂ ਨੇ, ਉਹਨਾਂ ਨੂੰ ਬੰਦ ਨਹੀਂ ਕੀਤਾ ਜਾਂਦਾ। ਉਹ ਪਾਣੀ ਵੇਸਟ ਹੋ ਕੇ ਸਾਰਾ ਨਾਲੀਆਂ ਵਿੱਚ ਜਾ ਰਿਹਾ ਹੁੰਦਾ। ਤੇ ਮੈਂ ਵਾਟਰ ਸਪਲਾਈ ਵਾਲਿਆਂ ਨੂੰ ਵੀ ਇੱਕ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਅਵੇਅਰ ਕੀਤਾ ਜਾਵੇ, ਤਾਂ ਜੋ ਸਾਡੇ ਪਾਣੀ ਦੀ ਵੱਧ ਤੋਂ ਵੱਧ ਬਚਤ ਹੋ ਸਕੇ। ਔਰ ਮੈਂ ਦੂਜੀ ਬੇਨਤੀ ਇਹ ਕਰਨਾ ਚਾਹੁੰਦਾ ਕਿ ਜੋ ਬਰਸਾਤ ਚੱਲ ਪਈ ਆ ਤੇ ਕੂਲਰਾਂ ਦੇ ਵਿੱਚ ਪਾਣੀ ਨਹੀਂ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਡੇਂਗੂ ਦੀ ਬਿਮਾਰੀ ਜੋ ਆਮ ਜਿਹੜੀ ਚੱਲ ਰਹੀ ਹੈ, ਬਹੁਤ ਜ਼ਿਆਦਾ ਭਿਆਨਕ ਬਿਮਾਰੀ ਆ। ਪਿਛਲੇ ਸਾਲ ਵੀ ਕਾਫੀ ਮੌਤਾਂ ਹੋਈਆਂ ਸੀ। ਇੱਕ ਮੇਰਾ ਫਰੈਂਡ ਸੀ, ਮੈਨੂੰ ਬੜਾ ਦੁੱਖ ਲੱਗਾ ਕਿ ਉਮਰ ਉਹਦੀ ਮੇਰੇ ਖਿਆਲ ਕੋਈ 25 ਕੁ ਦੇ ਕਰੀਬ ਸੀ, ਉਹਦੀ ਡੇਂਗੂ ਨਾਲ ਹੀ ਉਹਦੀ ਡੈਥ ਹੋ ਗਈ ਆ। ਤੇ ਮੈਂ ਬੇਨਤੀ ਕਰਾਂਗਾ ਵੀ ਇਹਦੀ ਵੀ ਡੇਂਗੂ ਤੋਂ ਵੀ ਸਾਨੂੰ ਥੋੜ੍ਹਾ ਜਿਹਾ ਸੰਭਾਲ ਕਰਨੀ ਚਾਹੀਦੀ ਹੈ। ਸਾਡੇ ਘਰਾਂ ਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਆਲੇ ਦੁਆਲੇ ਸਾਫ਼ ਸਫਾਈ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਵੇਖੋ ਘਾਹ ਦਾ, ਹੋਰ ਤਰ੍ਹਾਂ ਦਾ ਕੂੜਾ ਕਰਕਟ ਸਾਡੇ ਆਲੇ ਦੁਆਲੇ ਨਹੀਂ ਹੋਣਾ ਚਾਹੀਦਾ। ਸਾਫ਼ ਸਫਾਈ ਜ਼ਰੂਰੀ ਆ, ਕਿਉਂਕਿ ਪਰਮਾਤਮਾ ਨੇ ਕਿਹਾ ਵੀ ਜਿੱਥੇ ਸਫਾਈ ਆ, ਉੱਥੇ ਖੁਦਾਈ ਆ। ਤੇ ਪਲੀਜ਼ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਆ ਕਿ ਇੱਕ ਪਾਣੀ ਦੀ ਵਰਤੋਂ ਸੰਭਾਲ ਕੇ ਕੀਤੀ ਜਾਵੇ, ਇੱਕ ਆਲੇ ਦੁਆਲੇ ਦੀ ਸਫਾਈ ਵੀ ਜ਼ਰੂਰੀ ਰੱਖਣੀ ਬਹੁਤ ਜ਼ਰੂਰੀ ਆ। ਠੀਕ ਹੈ ਜੀ। ਤੇ ਬਾਕੀ ਜੋ ਮੇਰੇ ਧਿਆਨ 'ਚ ਕਈ ਆਉਂਦੇ ਨੇ ਸਫਾਈ ਵੱਲੋਂ, ਤੇ ਮੈਂ ਤੇ ਆਪਣਾ ਜੋ ਜਿੱਥੋਂ ਤੱਕ ਮੇਰੇ ਕੋਲ ਪਾਵਰ ਹੁੰਦੀ, ਮੈਂ ਆਪਣੇ ਜਿਹੜੇ ਸਟਾਫ ਨੂੰ ਉਹਦੇ ਬਾਰੇ ਮੈਂ ਉਹਨਾਂ ਨੂੰ ਅਵੇਅਰ ਕਰ ਦਿੰਦਾ ਵੀ ਆਹ ਕੰਮ ਜਿਹੜਾ ਤੁਰੰਤ ਹੋਣਾ ਚਾਹੀਦਾ। ਬਾਕੀ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਪਾਣੀ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ ਔਰ ਲੋੜ ਅਨੁਸਾਰ ਹੀ ਕੀਤੀ ਜਾਵੇ। ਧੰਨਵਾਦ।